ਜਿੱਦਾਂ ਜਾਣਦੇ ਹਾਂ ਕਿ ਅੱਜ ਇਨਵਾਇਰਮੈਂਟ ਡੇ ਹੈ। ਇਨਵਾਇਰਮੈਂਟ ਡੇ ਤੇ ਅੱਜ ਇੱਕ ਇੰਸਟੀਚਿਊਟ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੇ ਅੱਜ ਹਜ਼ਾਰਾਂ ਦੇ ਕਰੀਬ ਪੌਦੇ ਲਗਾਏ ਨੇ ਤੇ ਉਹਨਾਂ ਕੋਲ ਬੱਚੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਇੰਸਟੀਚਿਊਟ ਦੇ ਇੰਚਾਰਜ ਵੀ ਸਾਡੇ ਨਾਲ ਖੜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਉਪਰਾਲਾ ਕਿਵੇਂ ਇਹਨਾਂ ਦੇ ਦਿਲ 'ਚ ਆਇਆ ਤੇ ਕੀ ਸੋਚ ਕੇ ਇਹਨਾਂ ਨੇ ਇਹ ਉਪਰਾਲਾ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਸੋਚ ਕੇ ਇਹ ਉਪਰਾਲਾ ਕੀਤਾ ਤੇ ਕਿਵੇਂ ਤੁਹਾਡੇ ਦਿਲ 'ਚ ਆਇਆ?
ਤੁਸੀਂ ਦੇਖਿਆ ਹੋਣਾ ਕੁਝ ਦਿਨਾਂ ਤੋਂ ਬੜੀ ਗਰਮੀ ਪੈ ਰਹੀ ਹੈ ਤੇ ਬੀਇੰਗ ਅ ਸਾਇੰਸ ਟੀਚਰ ਸਾਨੂੰ ਇਹ ਲੱਗਿਆ ਕਿ ਗਲੋਬਲ ਵਾਰਮਿੰਗ ਕਰਕੇ ਹੋ ਰਿਹਾ ਹੈਗਾ ਤੇ ਟਰੀਜ਼ ਦੀ ਕਮੀ ਹੁੰਦੀ ਜਾ ਰਹੀ ਸੀਗੀ। ਤੇ ਫਿਰ ਸਾਨੂੰ ਲੱਗਿਆ ਅਸੀਂ ਬੱਚੇ ਅਸੀਂ ਖੁਦ ਲਗਾਵਾਂਗੇ ਤਾਂ ਦੋ ਚਾਰ ਪੇੜ ਲਗਾ ਸਕਦੇ ਹਾਂ। ਅਸੀਂ ਸਾਰੇ ਇੰਸਟੀਚਿਊਟ ਨੂੰ ਇਨਵਾਈਟ ਕੀਤੇ। ਸਾਡੇ ਦੋ ਕੋਚਿੰਗ ਸੈਂਟਰ ਹੈਗੇ, Khurana ਕਲਾਸਿਸ ਤੇ Khurana ਇੰਸਟੀਚਿਊਟ। ਅਸੀਂ ਦੋਨਾਂ ਦੇ ਬੱਚਿਆਂ ਨੂੰ ਕਿਹਾ ਕਿ ਆਪਣੇ ਘਰੋਂ ਟਰੀਜ਼ ਲੈ ਕੇ ਆਓ, ਅਸੀਂ ਲਗਾਉਣ 'ਚ ਹੈਲਪ ਕਰਾਂਗੇ। ਤੇ ਸਾਰੇ ਬੱਚੇ ਵੀ ਆਏ, ਕਈਆਂ ਦੇ ਪੇਰੈਂਟਸ ਵੀ ਆਏ ਟਰੀਜ਼ ਲੈ ਕੇ। ਹੁਣ ਅਸੀਂ ਸਭ ਨੂੰ ਟਰੀਜ਼ ਲਗਾ ਰਹੇ ਹਾਂ। ਅੱਜ ਵਰਲਡ ਐਨਵਾਇਰਮੈਂਟ ਡੇ ਹੈਗਾ ਤੇ ਸਾਡੇ ਉਰੇ ਬੱਚੇ ਅੱਜ ਟਰੀਜ਼ ਲਗਾ ਰਹੇ ਹਾਂ। ਸੱਤ ਜੂਨ ਨੂੰ ਸਾਡੇ ਸੰਨੀ ਇਨਕਲੇਵ ਵਾਲੇ ਜਿਹੜੇ ਇੰਸਟੀਚਿਊਟ ਹੈਗੇ, ਉਹ ਬੱਚੇ ਟਰੀਜ਼ ਲਗਾਉਣਗੇ। ਸਾਡਾ ਸੀਗਾ ਕਿ ਉਹ ਜੜ੍ਹਾਂ ਨਾਲ ਜੁੜਨ ਤੇ ਸਾਨੂੰ ਪੇੜਾਂ ਤੋਂ, ਧੁੱਪ ਤੋਂ ਵੀ ਬਚਾਂਗੇ, ਆਕਸੀਜਨ ਵੀ ਮਿਲੇਗੀ, ਗਰੀਨਰੀ ਵੀ ਆਏਗੀ, ਪੋਲਿਊਸ਼ਨ ਘਟਦਾ, ਜ਼ਿੰਦਗੀ ਪੇੜਾਂ ਨਾਲ ਹੀ ਹੈਗੀ। ਤੇ ਅਸੀਂ
ਬਿਲਕੁਲ ਜੀ, ਬਹੁਤ ਵਧੀਆ ਗੱਲ ਕਹੀ। ਕੁਛ ਮੈਮ ਤੁਸੀਂ ਵੀ ਬੋਲਣਾ ਚਾਹੋਗੇ ਵੀ ਅੱਜ ਇਹ ਉਪਰਾਲਾ ਦੇ ਵਿੱਚ ਤੁਸੀਂ ਕਿੱਦਾਂ ਦਾ ਯੋਗਦਾਨ ਪਾਇਆ ਤੇ ਬੱਚਿਆਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ, ਸਮਾਜ ਨੂੰ ਕੀ ਸੰਦੇਸ਼?
ਅਸੀਂ ਚਾਹੁੰਦੇ ਕਿ ਜਿੰਨੇ ਵੀ ਸਾਡੇ ਇੱਥੇ ਬੱਚੇ ਹੈਗੇ ਆ, ਜਿੰਨੇ ਵੀ ਸਾਡੇ ਬੱਚੇ, ਛੋਟੇ ਬੱਚੇ ਆ, ਉਹਨਾਂ ਨੂੰ ਸਭ ਨੂੰ ਏਸੀਆਂ 'ਚ ਬੈਠਣ ਦੀ ਆਦਤ ਪੈ ਚੁੱਕੀ ਹੈ। ਉਹ ਚਾਹੁੰਦੇ ਕਿ ਸਾਨੂੰ ਕਮਰੇ ਵੀ ਏਸੀ ਮਿਲਣ, ਅਸੀਂ ਸਾਰਾ ਦਿਨ ਗੱਡੀਆਂ 'ਚ ਵੀ ਏਸੀ 'ਚ ਘੁੰਮੀਏ। ਅਸੀਂ ਇਹ ਚਾਹੁੰਦੇ ਸੀ ਕਿ ਬੱਚਿਆਂ ਨੂੰ ਪੇੜਾਂ ਤੇ ਛਾਂ ਵੀ ਮਿਲਣੀ ਚਾਹੀਦੀ ਹੈ। ਸਾਡੇ ਆਸ-ਪਾਸ ਪੇੜ ਦੀ ਛਾਂ ਹੈ ਹੀ ਨਹੀਂ, ਇਸ ਲਈ ਸਾਡੇ ਬੱਚਿਆਂ ਨੂੰ ਗਰਮੀਆਂ 'ਚ ਪਤਾ ਹੀ ਨਹੀਂ ਪੇੜਾਂ ਥੱਲੇ ਬਹਿਣਾ ਕਿਵੇਂ ਹੈ। ਇਸ ਲਈ
ਕਿੰਨੇ ਕਿੰਨੇ ਕੁ ਕਰੀਬ ਅੱਜ ਤੁਸੀਂ ਬੂਟੇ ਲਗਾ ਚੁੱਕੇ ਇੱਥੇ?
ਸਰ, ਅਸੀਂ ਅੱਜ ਹੁਣ ਸੌ ਦੇ ਕਰੀਬ ਤੇ ਇੱਥੇ ਲਗਾ ਚੁੱਕੇ ਹਾਂ, ਜਿਨ੍ਹਾਂ ਨੂੰ ਹੁਣ ਅਸੀਂ ਇੱਕ ਹਫ਼ਤਾ ਦੋ ਦਿਨ ਮੇਨਟੇਨ ਕਰਾਂਗੇ। ਸੌ ਦੇ ਕਰੀਬ ਅਸੀਂ ਕੱਲ੍ਹ ਪਰਸੋਂ ਲਗਾ ਰਹੇ ਹਾਂ ਸੱਤ ਜੂਨ ਨੂੰ। ਹੁਣ ਅਸੀਂ ਇਹ ਬੱਚਿਆਂ ਨੂੰ ਵੀ ਆਦਤ ਪਾ ਰਹੇ ਹਾਂ ਕਿ ਆਪਣਾ ਆਪਣਾ ਬੂਟਾ ਸੰਭਾਲਣਾ। ਕੱਲ੍ਹ ਨੂੰ ਜਿਵੇਂ ਤੁਸੀਂ ਵੱਡੇ ਹੋਗੇ, ਬੂਟਾ ਵੀ ਵੱਡਾ ਹੋਏਗਾ, ਤੁਹਾਨੂੰ ਛਾਂ ਦੇਗਾ, ਤੁਹਾਡੀ ਅਗਲੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਮਿਲੇਗੀ। ਇਹ ਸਾਡੀ
ਅਹ ਦੇਖਿਆ ਜਾਂਦਾ ਵੀ ਇਹਨਾਂ ਨੇ ਇਹਨਾਂ ਦੇ ਨਾਲ ਇਹਨਾਂ ਦੀ ਕੇਅਰ ਕਰਨ ਦਾ ਬੱਚਿਆਂ ਨੂੰ ਵੀ ਇਹ ਸੰਦੇਸ਼ ਦਿੱਤਾ ਹੈ ਵੀ ਇਹਨਾਂ ਦੀ ਸੰਭਾਲ ਕਿਵੇਂ ਕਰਨੀ ਹੈ, ਕਿਵੇਂ ਇਹਨਾਂ ਨੂੰ ਪਾਣੀ ਪਾਉਣਾ ਹੈ, ਕਿਵੇਂ ਇਹਨਾਂ ਨੂੰ ਆਪਣੇ ਜੀਵਨ ਦਾ ਇੱਕ ਸਾਥੀ ਬਣਾ ਕੇ ਚੱਲਣਾ।